ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਬਾਈ ਸਭ ਦੇ? ਯਾਰ ਤੁਹਾਨੂੰ ਇੱਕ ਅੱਜ ਗੱਲ ਦੱਸਣੀ ਆ, ਮੇਰੇ ਨਾਲ ਇੱਕ ਥੋੜ੍ਹਾ ਜਿਹਾ ਹਾਦਸਾ ਕਹਿ ਸਕਦੇ ਆਪਾਂ ਵਰਤ ਗਿਆ। ਆਪਾਂ ਕਹਿੰਦੇ ਹੁੰਦੇ ਨਾ ਵੀ ਕੁੱਤਿਆਂ ਤੋਂ ਯਾਰ ਕੀ ਕਰਾਉਣਾ, ਕਾਹਦੇ ਵਾਸਤੇ ਕੁੱਤੇ ਰੱਖੇ ਨੇ, ਤੈਂ ਕੀ ਕਰਾਉਣਾ ਤੀ ਇਹ ਤੋਂ, ਤੁਸੀਂ ਰਹਿਣ ਦਿਓ, ਕੁੱਤਿਆਂ ਦਾ ਖਰਚਾ ਜੇ ਹੈ ਵੋ ਹੈ। ਪਰ ਯਾਰ ਮੈਨੂੰ ਲੱਗਦਾ ਵੀ ਯਾਰ ਕੁੱਤੇ ਸਹੀ ਨੇ, ਆਪਦੀ ਜਗ੍ਹਾ ਸਹੀ ਨੇ, ਰੱਖਣੇ ਚਾਹੀਦੇ ਨੇ। ਅੱਜ ਕੱਲ੍ਹ ਚੋਰਾਂ ਚੂਰਾਂ ਵਾਲਾ ਮਾਹੌਲ ਤਾਂ ਹੈ ਨਹੀਂ ਗਾ ਮੇਰੇ ਹਿਸਾਬ ਨਾਲ, ਵੀ ਕਿਸੇ ਦੇ ਘਰੇ ਪੈਸੇ ਪਏ ਨੇ ਕੋਈ ਚੋਰ ਚੱਕ ਕੇ ਲੈ ਜਾਊਗਾ, ਉਹ ਤਾਂ ਗੱਲ ਹੈ ਨਹੀਂ। ਪਰ ਹਾਂ ਇੰਨਾ ਕੁ ਹੈਗਾ ਵੀ ਇਹ ਆਪਣੀਆਂ ਜਾਨਾਂ ਬਚਾ ਸਕਦੇ ਨੇ। ਸਾਡੀ ਜਾਨ ਅੱਜ ਕੁੱਤੇ ਨੇ ਬਚਾਈ ਆ। ਆਹ ਕੁੱਤਾ ਹੈ ਜੀ, ਇਹ ਕੁੱਤੇ ਨੇ ਸਾਡੀ ਜਾਨ ਬਚਾਈ ਅੱਜ। ਕਿਵੇਂ ਬਚਾਈ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਅੱਜ ਕੱਲ੍ਹ ਨਾ ਸੱਪ ਨਿਕਲਦੇ ਆ, ਧਾਰੀਆਂ ਜਿਹੇ ਵਾਲੇ ਸੱਪ ਹੁੰਦੇ ਨੇ ਸਾਲੇ, ਪਤਾ ਨਹੀਂ ਕੀ ਕਹਿੰਦੇ ਨੇ ਉਹਨੂੰ, ਕਿਹੜਾ ਸੱਪ ਹੁੰਦਾ ਉਹ। ਉਹ ਸੱਪ ਬੜਾ ਖਤਰਨਾਕ ਹੈ। ਕਹਿੰਦੇ ਬੰਦੇ ਦੇ ਨਾਲ ਪੈਂਦਾ, ਨਾਲ ਪੈ ਕੇ ਬੰਦੇ ਦੇ ਡੰਗ ਮਾਰਦਾ ਅਤੇ ਉਹਦੇ ਡੰਗ ਮਾਰੇ ਦਾ ਕਹਿੰਦੇ ਪਤਾ ਵੀ ਨਹੀਂ ਲੱਗਦਾ। ਔਰ ਬੰਦਾ ਜਦੋਂ ਮਰਦਾ, ਬੰਦੇ ਦੇ ਮਰੇ ਦਾ ਹੀ ਪਤਾ ਲੱਗਦਾ। ਧਾਰੀਆਂ ਜਿਹੀਆਂ ਸੱਪ ਦੇ ਹੁੰਦੀਆਂ ਨੇ, ਛੋਟਾ ਜਿਹਾ ਸੱਪ ਹੁੰਦਾ ਉਹ, ਬਾਹਲਾ ਵੱਡਾ ਵੀ ਨਹੀਂ ਹੁੰਦਾ, ਪਤਲਾ ਜਿਹਾ ਛੋਟਾ ਜਿਹਾ ਸੱਪ ਹੁੰਦਾ। ਧਾਰੀਆਂ ਹੁੰਦੀਆਂ ਨੇ ਉੱਤੇ ਉਹਦੇ ਚਿੱਟੇ ਚਿੱਟੀਆਂ ਜਿਹੀਆਂ, ਕਾਲਾ ਵੀ ਹੋ ਸਕਦਾ, ਭੂਰਾ ਜਿਹਾ ਵੀ ਹੋ ਸਕਦਾ। ਅੱਜ ਇਸਦੇ ਖੁੱਡੇ ਕੋਲੇ ਆ ਕੇ ਤੜਕੀ ਸਵੇਰੇ 4 ਵਜੇ ਦਾ ਟਾਈਮ ਹੈ, ਸੱਪ ਉਹ ਆ ਕੇ ਬਹਿ ਗਿਆ। ਕੁੱਤਾ ਭੌਂਕਿਆ, ਬਹੁਤ ਜ਼ਿਆਦਾ ਭੌਂਕਿਆ। ਸਾਨੂੰ ਲੱਗਿਆ ਵੀ ਇਹਨੂੰ ਪਤਾ ਨਹੀਂ ਕੀ ਹੋ ਗਿਆ, ਆਲੇ ਦੁਆਲੇ ਕੋਈ ਹੈ ਤਾਂ ਹੈ ਨਹੀਂ, ਵੀ ਇਹ ਕਿਉਂ ਭੌਂਕੀ ਜਾਂਦਾ। ਲਾਈਟ ਲਾਈ ਬਾਈ, ਜਦੋਂ ਲਾਈਟ ਲਾ ਕੇ ਦੇਖਿਆ ਨਾ ਤਾਂ ਸੱਪ ਸਾਲਾ ਪੂਰਾ ਘੈਂਟ ਵਧੀਆ, ਉਹੀ ਸੱਪ ਧਾਰੀਆਂ ਜਿਹੀ ਵਾਲਾ। ਵੀ ਮਤਲਬ ਕਹਿਣ ਦਾ ਵੀ ਇਹਨੇ ਸਾਡੀ ਜਾਨ ਬਚਾਤੀ। ਦੋ ਰੋਟੀਆਂ ਜਿਹੜੀਆਂ ਖਾਂਦਾ ਉਹਦਾ ਮੁੱਲ ਮੋੜਤਾ। ਨਾ ਜਾਣੀਏ ਬੱਚਾ ਨਿਆਣਾ, 4 ਸਾਲ ਦਾ ਬੱਚਾ ਵੀਰੇ ਮੇਰਾ, ਬੱਚਾ ਨਿਆਣਾ ਖੇਡਦਾ, ਕਈ ਵਾਰੀ ਬਾਹਰ ਨਿਕਲ ਜੇ, ਸਵੇਰੇ ਸੁਨੇਹਾ ਉੱਠਦੇ ਆ ਹੈ ਨਾ, ਖੇਡਦਾ ਬਾਹਰ ਨਿਕਲ ਜੇ, ਸੱਪ ਦੇ ਪੈਰ ਟਿਕ ਜੇ, ਕੁਛ ਵੀ ਹੋ ਸਕਦਾ ਯਾਰ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਹਾਂ ਇਹ ਸੱਪ ਨੇ ਦੰਦੀ ਵੱਢੀ ਆ ਜਾਂ ਡੰਗਿਆ। ਉਹ ਸੱਪ ਡੰਗਦਾ ਵੀ ਨਹੀਂ ਹੈਗਾ, ਮਤਲਬ ਡੰਗਦਾ ਹੈਗਾ, ਸੌਰੀ ਸੱਚ, ਡੰਗਦਾ ਹੈਗਾ ਅਤੇ ਉਹਦੇ ਡੰਗੇ ਹੋਏ ਦਾ ਨਿਸ਼ਾਨ ਪੈ ਜੂਗਾ, ਪਰ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਕਿਸੇ ਚੀਜ਼ ਨੇ ਦੰਦੀ ਵੱਢ ਲਈ। ਜਿੰਨੀ ਕੁ ਆਪਣੇ ਕੀੜੀ ਲੜੇ ਦਾ ਦਰਦ ਹੁੰਦਾ, ਕੀੜੀ ਲੜੇ ਤੋਂ ਯਾਰ ਕਿੰਨਾ ਕੁ ਦਰਦ ਹੁੰਦਾ ਸਭ ਨੂੰ ਪਤਾ ਹੀ ਆ। ਵੀ ਮੇਰੇ ਹਿਸਾਬ ਨਾਲ ਵੀ ਜਿੰਨਾ ਕੁ ਕੀੜੀ ਲੜਦੀ ਹੈ, ਕੀੜੀ ਦੇ ਹਿਸਾਬ ਨਾਲ ਦਰਦ ਹੁੰਦਾ, ਇੰਨਾ ਕੁ ਹੀ ਦਰਦ ਹੁੰਦਾ ਬੰਦੇ ਦੇ, ਪਤਾ ਹੀ ਨਹੀਂ ਲੱਗਦਾ ਯਾਰ ਵੀ ਹਾਂ ਜਿਵੇਂ ਆਪਾਂ ਰਾਤ ਨੂੰ ਸੁੱਤੇ ਪਏ ਹਾਂ, ਮੱਛਰ ਲੜ ਗਿਆ, ਥੱਪੜ ਮਾਰਿਆ, ਆਪਾਂ ਮਾਰਦੇ ਹਾਂ ਅਕਸਰ ਜਿੱਥੇ ਜਿੱਥੇ ਜੇ ਆਪਣੇ ਮੱਛਰ ਲੜਦਾ ਆਪਾਂ ਥੱਪੜ ਮਾਰਦੇ ਹਾਂ, ਉੱਥੇ ਹੀ ਵੀ ਆਪਾਂ ਨੂੰ ਹੁੰਦਾ ਪਤਾ ਨਹੀਂ ਮੱਛਰ ਨੂੰ ਮਾਰ ਦਾਂਗੇ, ਉਹੀ ਕੰਮ ਹੁੰਦਾ, ਆਪਾਂ ਸ਼ਾਇਦ ਇਹ ਕੰਮ ਕਰੀਏ। ਪਰ ਉਹ ਜਦੋਂ ਲੜਦਾ ਉਦੋਂ ਬਾਅਦ ਉਹ ਜਲੇਬੀ ਵਾਂਗੂ ਬੈਠ ਜਾਂਦਾ ਇਕੱਠਾ ਹੋ ਕੇ, ਜਦੋਂ ਉਹ ਦੰਦੀ ਵੱਢਦਾ। ਇਹਦੇ ਲੱਛਣ ਨੇ ਇਹ ਸੱਪ ਦੇ। ਵੀਰ ਬਣ ਕੇ ਯਾਰ ਅੱਜ ਕੱਲ੍ਹ ਗੌਰ ਰੱਖਿਆ ਕਰੋ, ਘਰਾਂ 'ਚ ਨਿਕਲੇ ਆਉਂਦੇ ਨੇ ਹੈ ਨਾ, ਇਹਨਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ, ਇਹਨਾਂ ਸੱਪਾਂ ਤੋਂ ਬਚੋ। ਆਪਦੇ ਘਰੇ ਯਾਰ ਅੰਦਰ ਜਿਹਦੇ ਕੋਈ ਮਤਲਬ ਜਿਵੇਂ ਜਾਲੀ ਵਾਲੇ ਗੇਟ ਨੇ, ਉਹਨਾਂ ਦੇ ਥੱਲੇ ਕੱਪੜੇ ਲਾਓ, ਜਿੱਥੇ ਪੈਂਦੇ ਹੋ ਪੂਰਾ ਯਾਰ ਆਪਦਾ ਪ੍ਰਬੰਧ ਕਰਕੇ ਪਓ, ਕਿਉਂਕਿ ਇਹ ਜਿਹੜਾ ਸੱਪ ਹੈ ਨਾ ਬਹੁਤ ਖਤਰਨਾਕ ਹੈ, ਨਿਕਲਦਾ ਹੁੰਦਾ ਇਸੇ ਟਾਈਮਾਂ 'ਚ। ਹੁਣ ਦੇਖ ਲਓ ਰਾਤ ਨੂੰ ਠੰਡ ਹੁੰਦੀ ਆ, ਤਰੇਲ ਪੈਂਦੀ ਆ, ਇਹ ਬੰਦੇ ਦੇ ਸਰੀਰ ਦੀ ਨਿੱਘ ਭਾਲਦਾ ਹੁੰਦਾ।
ਮੈਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚੋਂ ਮੈਂ ਇਹ ਤੀਜਾ ਸੱਪ ਮਾਰਿਆ। ਤਿੰਨੇ ਸੱਪਾਂ ਦਾ ਪਤਾ ਸਾਨੂੰ ਕੁੱਤੇ ਨੇ ਦੱਸਿਆ। ਫਿਰ ਆਪਾਂ ਕਹਿ ਸਕਦੇ ਨਾ ਵੀ ਕੁੱਤਾ ਵਫਾਦਾਰੀ ਵਧੀਆ ਕਰਦਾ। ਤੜਕੀ ਸਵੇਰੇ ਸਵੇਰੇ 4 ਵਜੇ ਦਾ ਟਾਈਮ ਸੀਗਾ ਯਾਰ, ਕੁੱਤਾ ਭੌਂਕਿਆ, ਬਹੁਤ ਭੌਂਕਿਆ। ਇੱਥੋਂ ਤੱਕ ਕਿ ਮੈਂ ਡੰਡਾ ਵੀ ਚੱਕਿਆ ਵੀ ਕੁੱਤਾ ਕਿਉਂ ਭੌਂਕੀ ਜਾਂਦਾ, ਵੀ ਹੈ ਨਾ ਨੀਂਦ ਖਰਾਬ ਕਰਦਾ, ਵੀ ਚੱਲ ਯਾਰ ਇਹਨੂੰ ਘੂਰ ਦਈਏ। ਘੂਰਿਆ, ਲਾਈਟ ਲਾਈ ਤਾਂ ਪਤਾ ਲੱਗਾ, ਮੇਰੇ ਘਰ ਵਾਲੀ ਨੇ ਦੇਖਿਆ ਕਿ ਯਾਰ ਸੱਪ, ਤੁਸੀਂ ਆਓ ਬਾਹਰ ਸੱਪ ਦੇਖੋ। ਸੱਪ ਦੇਖਿਆ, ਸਾਲਾ ਉਹ ਕੋਲ ਬੈਠਾ ਪਿੰਜਰੇ ਦੇ ਜਮਾਂ। ਆਹ ਕੁੱਤਾ ਹੈ, ਇੱਧਰ ਕਿੰਨੂ ਹੈ, ਕਿੰਨੂ ਅਤੇ ਪਿੰਜਰੇ ਦੇ ਵਿਚਾਲੇ ਸੱਪ ਇਹਦੇ ਮੂਹਰੇ ਬੈਠਾ, ਕੁੱਤਾ ਦੇਖ ਦੇਖ ਉਹਨੂੰ ਭੌਂਕੀ ਜਾਵੇ। ਚਲੋ ਬਾਹਲੇ ਤੁਹਾਡੇ ਕੀ ਕੰਨ ਖਾਊਂਗਾ ਵੀਰੇ ਮੈਂ, ਮੈਥੋਂ ਉਹ ਮਰਿਆ ਵੀ ਹੈ ਨਹੀਂ। ਮਰਿਆ ਕਿਉਂ ਨਹੀਂ? ਮੈਂ ਕਹੀ ਚੱਕ ਲਈ, ਕਹੀ ਚੱਕ ਕੇ ਕਹੀ ਨਾਲ ਦੱਬ ਲਿਆ, ਉੱਤੋਂ ਸਿਰ ਦੱਬ ਲਿਆ, ਸਾਲਾ ਮਰਿਆ ਨਹੀਂ। ਸਵੇਰ ਦਾ ਟਾਈਮ ਸੀਗਾ, ਮੈਂ ਕਿਹਾ ਚੱਲ ਕਾਹਨੂੰ ਚੀਕਾਂ ਜਿਹੀਆਂ ਪਵਾਉਣੀਆਂ ਨੇ, ਮੇਰੇ ਘਰ ਵਾਲੀ ਥੋੜ੍ਹੀ ਜਿਹੀ ਡਰਦੀ ਹੈ ਸੱਪ ਤੋਂ, ਚੀਕਾਂ ਜਿਹੀਆਂ ਮਾਰੀ ਗਈ। ਚੱਲ ਮੈਂ ਉਹਨੂੰ ਛੱਡਤਾ, ਉਹ ਭੱਜ ਗਿਆ ਵੀਰੇ। ਹੁਣ ਦੇਖੋ ਵੀ ਵਾਪਸ ਵੀ ਆ ਸਕਦਾ ਨਾ, ਜੇ ਫਿਲਮਾਂ ਵਾਲਾ ਹਿਸਾਬ ਲਾਈਏ ਤਾਂ ਵਾਪਸ ਆ ਕੇ ਹੋ ਸਕਦਾ ਡੰਗ ਵੀ ਦੇਵੇ। ਸਭ ਨੂੰ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਯਾਰ ਆਪਦਾ ਪ੍ਰਬੰਧ ਕਰਕੇ ਪਿਆ ਕਰੋ, ਹੈ ਨਾ।